ਆਹ ਏ ਉਹ ਜੰਡ ਜਿੱਥੇ ਮਿਰਜ਼ਾ ਵੱਢਿਆ ਸੀ। ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਾਰਿਆਂ ਦਾ ਸਵਾਗਤ ਆ ਸਾਡੇ ਨਵੇਂ ਵਲੌਗ ਦੇ ਵਿੱਚ। ਅੱਜ ਅਸੀਂ ਪਹੁੰਚੇ ਹੋਏ ਆ ਉਸ ਪਿੰਡ ਦੇ ਵਿੱਚ ਜਿੱਥੇ ਮਿਰਜ਼ਾ ਵੱਢਿਆ ਹੋਇਆ ਸੀ। ਆਹ ਉਹ ਜੰਡ ਆ ਜਿੱਥੇ ਮਿਰਜ਼ਾ ਵੱਢਿਆ ਸੀ ਸਹਿਬਾ ਦੇ ਭਰਾਵਾਂ ਨੇ, ਸ਼ਮੀਰੇ ਹੋਣਾਂ। ਅੱਜ ਵੀ ਉਹ ਮੌਜੂਦ ਆ। ਇਸ ਰਸਤੇ ਆਏ ਸੀ ਉਹ। ਆਹ ਜਿਹੜਾ ਗੁਰੀ ਦੇ ਤੁਹਾਨੂੰ ਪਿੱਛੇ ਵੇਖ ਰਿਹਾ, ਗੁਰੀ ਇਸ ਟਾਈਮ ਫੋਨ ਤੇ ਲੱਗਾ ਆ। ਇਸ ਰਸਤੇ ਥਾਣੀ ਆਏ ਸੀ ਤੇ ਇੱਥੇ ਰਾਤ ਉਹਨਾਂ ਆ ਕੇ ਆਪਣੀ ਬੱਗੀ ਬੰਨ੍ਹੀ। ਤੇ ਇਹ ਜੰਡ ਪਹਿਲਾਂ ਟੁੱਟ ਗਿਆ ਹਨੇਰੀ ਦੇ ਕਾਰਨ ਤੇ ਹੁਣ ਦੁਬਾਰਾ ਨਵੇਂ ਥਾਂ ਉੱਗਿਆ ਏ। ਤੇ ਆ ਇੱਥੇ ਉਹਨਾਂ ਉਦੋਂ ਉਸ ਟਾਈਮ ਤੇ ਚਾਹ ਪਾਣੀ ਬਣਾ ਕੇ ਪੀਤਾ ਸੀ ਇਸ ਜੰਡ ਦੇ ਥੱਲੇ। ਤੇ ਅੱਜ ਵੀ ਰਾਤ ਨੂੰ ਇੱਥੇ ਆਵਾਜ਼ਾਂ ਆਉਂਦੀਆਂ ਵਾ, ਮੇਰੇ ਮਿਰਜ਼ੇ ਨੂੰ ਨਾ ਮਾਰੋ ਸਹਿਬਾ ਦੀਆਂ। ਸ਼ਮੀਰੇ ਹੋਣਾਂ ਨੂੰ ਉਦਾਂ ਹੀ ਮਿਰਜ਼ਾ ਲਲਕਾਰਦਾ ਵਾ। ਤੇ ਇੱਧਰ ਆ ਲਾਗੇ ਜਗ੍ਹਾ ਵਾ ਪੀਰਾਂ ਦੀ, ਜਿੱਥੇ ਮਿਰਜ਼ੇ ਦੇ ਪੀਰਾਂ ਦੀ ਜਗ੍ਹਾ ਵਾ ਤੇ ਇੱਥੇ ਮਿਰਜ਼ੇ ਨੂੰ ਵੱਢਿਆ ਗਿਆ ਸੀ। ਤੇ ਅੱਜ ਵੀ ਇੱਥੇ ਰਾਤ ਨੂੰ ਉਹ ਖੌਫਨਾਕ ਆਵਾਜ਼ਾਂ ਆਉਂਦੀਆਂ ਵਾ।